ਬਿਆਨ ਦੇਣੇ ਬੜੇ ਸੁਖਾਲੇ ਨੇ ਅੱਜ ਫਿਰ ਕਾਂਗਰਸ ਦੇ ਲੀਡਰ ਰਾਉਂਦਰ ગાંધી ਦਾ ਵਿਦੇਸ਼ੀ ਦੌਰੇ ਤੇ ਗਏ ਹੋਏ ਨੇ ਇੱਕ ਬਿਆਨ ਆਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਵਿੱਚ ਸਿੱਖਾਂ ਨੂੰ ਦਸਤਾਰ ਬੰਨਣੀ ਗੁਰਦੁਆਰਾ ਸਾਹਿਬ ਜਾਣਾ ਤੇ ਕੜਾ ਪਾਉਣਾ ਔਕਾ ਹੋ ਜਾਵੇਗਾ ਹਾਲਾਂਕਿ ਮੌਜੂਦਾ ਸਰਕਾਰ ਤੇ ਮੈਂ ਵੀ ਬੋਲ ਕੇ ਕਹਿੰਦੇ ਹਾਂ ਕਿ ਸਿੱਖ ਸੰਸਥਾਵਾਂ ਦੇ ਵਿੱਚ ਸਿੱਧੀ ਦਖਲਅਦਾਜ਼ੀ ਜਿਹੜੀ ਆ ਹੁਣ ਦੀਆਂ ਮੌਜੂਦਾ ਸਰਕਾਰ ਕੇਂਦਰ ਸਰਕਾਰ ਭਾਜਪਾ ਦੀ ਤੁਲੀ ਹੋਈ ਆ ਪਰ ਇਹਦੀ ਸ਼ੁਰੂਆਤ ਤਾਂ ਤੁਸੀਂ ਕਰਕੇ ਗਏ ਹਰਿਆਣਾ ਗੁਰਦੁਆਰਾ ਪ੍ਰੰਧ ਕਮੇਟੀ ਤੋੜੀ ਉਹਦੇ ਜਿਹੜੇ ਮਤੇ ਨੇ ਵਿਧਾਨ ਸਭਾ ਦੇ ਵਿੱਚੋਂ ਤੁਹਾਡੇ ਕਾਂਗਰਸ ਦੇ ਮੁੱਖ ਮੰਤਰੀ ਪਾ ਕੇ ਗਏ ਉਸ ਤੋਂ ਵੀ ਅੱਗੇ ਕੀ ਤੁਸੀਂ ਜੋ ਤੁਹਾਡੀ ਦਾਦੀ ਨੀਂਦਰਾਂ ਗਾਂਧੀ ਨੇ ਸਿੱਖਾਂ ਦੇ ਨਾਲ ਕੀਤਾ ਗੁਰੂ ਧੰਮਾਂ ਨਾਲ ਕੀਤਾ ਜੋ ਦਿੱਲੀ ਵਿੱਚ ਹੋਇਆ ਜੋ ਬੈਂਤ ਸਿੰਘ ਨੇ ਕੀਤਾ ਜੋ ਸੱਜਣ ਕੁਮਾਰ ਟੈਟਲਰ ਨੇ ਕੀਤਾ ਤੁਹਾਡੇ ਮੁੱਖ ਮੰਤਰੀ ਦੇ ਆ ਪਿੱਛੇ ਜੇ ਚਿਹਰੇ ਨੇ ਬਾਕੀ ਪ੍ਰੇ ਦੇ ਕਮਲਨਾਥ ਨੇ ਕੀਤਾ ਕਿ ਤੁਸੀਂ ਉਹਨਾਂ ਨੂੰ ਸਾਰਾਂ ਕਹਿੰਦੇ ਕੀ ਗਲਤ ਸਾਰੇ ਬੰਦੇ ਗਲਤ ਨੇ ਬਿਆਨ ਦੇ ਨਾਲ ਕੁਝ ਨਹੀਂ ਹੋਣਾ ਕਿਉਂਕਿ ਕਾਂਗਰਸ ਨੇ ਦੇਸ਼ ਆਜ਼ਾਦ ਹੋਣ ਤੋਂ ਬਾਅਦ ਸਭ ਤੋਂ ਵੱਧ ਕਹਾਣ ਤੁਸੀਂ ਕੀਤਾ ਹਾਲਾਂਕਿ ਹੁਣ ਦੀਆਂ ਸਰਕਾਰਾਂ ਵੀ ਉਸ ਰਸਤੇ ਨੂੰ ਤੁਰੀਆਂ ਹੋਈਆਂ ਨੇ ਪਰ ਸਿੱਖਾਂ ਨੂੰ ਆਪਣੀ ਹੋਣ ਦੀ ਤੇ ਦਸਤਾਰ ਦੀ ਲੜਾਈ ਲੜਨੀ ਆਉਂਦੀ ਆ ਇਹ ਜਕਰੀਆ ਖਾਨ ਤੋਂ ਆਏ ਤੇ ਹੁਣ ਤੱਕ ਜਾਰੀ ਹੈ ਸਾਨੂੰ ਕੋਈ ਰੋਕ ਨਹੀਂ ਸਕਦਾ ਸਾਨੂੰ ਕੋਈ ਦਬ ਨਹੀਂ ਸਕਦਾ ਸਾਨੂੰ ਕੋਈ ਦਬਾ ਨਹੀਂ ਸਕਦਾ ਚੜ੍ਹਦੀ ਕਲਾ ਚ ਰਹਾਂਗੇ ਗੁਰੂ ਸਾਹਿਬ ਦਾ ਥਾਪੜਾ ਕਿਰਪਾ ਉਹਦੀ ਓਟ ਦੇ ਨਾਲ ਚੱਲਦੇ ਆ ਪਰ ਤੁਸੀਂ ਸਿਰਫ ਇੱਕ ਬਿਆਨ ਦੇ ਕੇ ਮਤਲਬ ਹੁਣ ਸਮੇਂ ਦੀ ਨਜਾਕਤ ਨਾਲ ਚੱਲ ਰਹੇ ਹੋ ਪਰ ਜੋ ਕੁਝ ਤੁਹਾਡਾ ਕਾਂਗਰਸ ਨੇ ਕੀਤਾ ਕਿ ਤੁਸੀਂ ਉਸ ਬਾਰੇ ਉਜਾਗਰ ਕਰੋਗੇ ਕਹੋਗੇ ਖੁੱਲੇ ਜਦ ਨਾਲ ਕਿਹਾ ਨਾਮ ਲੈ ਕੇ ਕੀ ਸਾਰਾ ਮੇਰੀ ਦਾਦੀ ਤੋਂ ਲੈ ਕੇ ਕੀ ਸਾਰੇ ਕਮਲ ਲਾਤ ਜਦੀਸ਼ ਟੈਟਲਰ ਸੱਜਣਾ ਕੁਮਾਰ ਬੈਂਤ ਸਿੰਘ ਸਾਰਿਆਂ ਦੇ ਨਾਮ ਲੈ ਕੇ ਕਹੋਗੇ ਕਿ ਸਾਰਿਆਂ ਨੇ ਗਲਤ ਕੀਤਾ ਤਾਂ ਫਿਰ ਪਤਾ ਲੱਗ ਸਕਦਾ ਹੈ ਕਿ ਸਿਰਫ ਤੁਹਾਡੀ ਬਿਆਨਬਾਜ਼ੀ ਆ ਜਾਂ ਬਾਕੀ ਹਮਦਰਦੀ ਆ ਜਾਂ ਬਾਕੀ ਤੁਸੀਂ ਬਦਲ ਰਹੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ